ਓ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ।
ਧੰਨ ਗੁਰਦੇਵ। ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਬਬਲੀ ਭੈਣ ਜੀ, ਉਹਨੂੰ ਉਹ ਵੀ ਵਧਾਈ ਸਾਡੇ ਵੱਲੋਂ, ਸਾਡੀ ਕਮੇਟੀ ਵੱਲੋਂ, ਸਾਡੀ ਸੰਸਥਾ ਵੱਲੋਂ ਦੇਣ ਜੀ।
ਹਾਂਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ। ਬਹੁਤ ਧੰਨਵਾਦੀ ਹਾਂ ਮੈਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਜੱਸੀ ਗੁੱਡੂ ਜੀ ਔਰ ਸਾਡੇ ਯੋਗਰਾਜ ਜੱਸਲ ਭਾਜੀ, ਜੋ ਕਿ ਇਹ ਕਵਰਿੰਗ ਕਰਨ ਵਾਸਤੇ ਇੱਥੇ ਆਏ ਆ, ਕਿਉਂਕਿ ਬਹੁਤ ਖੁਸ਼ੀ ਦਾ ਮਾਹੌਲ ਆ ਔਰ ਸਾਡੇ ਰਵਿਦਾਸੀਆ ਸਮਾਜ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ, ਕਿਉਂਕਿ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਸਾਡੇ ਵਾਸਤੇ ਬਹੁਤ, ਜਦੋਂ ਕੋਈ ਅਹ, ਮਤਲਬ ਅਥਾਰਟੀ ਵੀ ਨਹੀਂ ਸੀ ਇਹਨਾਂ ਦੇ ਕੋਲ, ਤਾਂ ਵੀ ਇਹਨਾਂ ਨੇ ਸਮਾਜ ਲਈ, ਸਾਡੇ ਪਿੰਡ ਲਈ ਬਹੁਤ ਵਧੀਆ ਸੇਵਾ ਨਿਭਾਈ ਆ। ਔਰ ਅੱਜ ਤਾਂ ਚਲੋ ਅਹ, ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਨੂੰ ਕੌਂਸਲਰ ਦੀ ਪਦਵੀ ਜਿਹੜੀ ਮਿਲੀ ਆ। ਸੋ ਬਹੁਤ ਧੰਨਵਾਦੀ ਆ ਮੈਂ ਸਾਰੇ ਵੋਟਰਾਂ ਦੀ, ਸਾਡੇ ਨਗਰ ਵਾਸੀਆਂ ਦੀ, ਜਿਨ੍ਹਾਂ ਨੇ ਆਪਣੀ ਸੂਝਤਾ ਦੇ ਨਾਲ ਇਹ ਆਪਣਾ ਫਰਜ਼ ਨਿਭਾਇਆ ਆ ਔਰ ਸਾਡੇ ਨਿਰਮਲ ਨਿੰਮਾ ਬਾਈ ਨੂੰ ਜਿਤਾਇਆ ਆ। ਤੋ ਬਸ ਇੰਨਾ ਹੀ ਕਹਿਣਾ ਚਾਹੂੰਗੀ ਔਰ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਦਾਂ ਹੀ ਕਿਰਪਾ ਕਰਨ ਸਾਰਿਆਂ ਤੇ, ਸਾਡੇ ਸਮਾਜ ਤੇ। ਔਰ ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਸੇਵਾ ਸੁਸਾਇਟੀ ਵੱਲੋਂ ਸਾਡੇ ਅਮਰਜੀਤ ਭਾਜੀ ਔਰ ਜਿੰਨੇ ਵੀ ਸਾਡੇ ਮੈਂਬਰ ਆਏ ਆ, ਉਹਨਾਂ ਨੂੰ, ਉਹਨਾਂ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨਿੰਮਾ ਭਾਜੀ ਨੂੰ ਜੋ ਮੁਬਾਰਕਾਂ ਦੇਣ ਵਾਸਤੇ ਆਏ ਆ। ਸੋ ਜੈ ਗੁਰਦੇਵ ਜੀ, ਧੰਨਵਾਦ।